ਦਿਵਸ ਮੌਕੇ ਤੇ ਇੱਕ ਪਾਸੇ ਝੰਡਾ ਚੜ੍ਹ ਰਿਹਾ ਸੀ ਤੇ ਦੂਸਰੇ ਪਾਸੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦਾ ਅਪਮਾਨ ਕੀਤਾ ਗਿਆ। ਇੱਕ ਚੌਵੀ ਸਾਲ ਦਾ ਨੌਜਵਾਨ, ਜਿਸ ਦਾ ਨਾਮ ਆਕਾਸ਼ਦੀਪ ਸਿੰਘ ਦੱਸਿਆ ਗਿਆ, ਉਸ ਦੇ ਵੱਲੋਂ ਪਹਿਲਾਂ ਮੂਰਤੀ ਤੋੜ ਭੰਨ ਕੀਤੀ ਗਈ ਅਤੇ ਇੰਨਾ ਹੀ ਨਹੀਂ, ਬਾਅਦ ਚੋਂ ਮੂਰਤੀ ਦੇ ਉੱਪਰ ਪੈਟਰੋਲ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ, ਇਸ ਦੇ ਉੱਪਰ ਪਰਚਾ ਪਾ ਦਿੱਤਾ ਗਿਆ। ਪਰ ਕੀ ਇਹ ਸਾਰੀ ਖਬਰ ਹੈ, ਇਸ ਪੂਰੀ ਖਬਰ ਦੀ ਅਪਡੇਟ ਲੈਣੇ ਆ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਕਿਉਂਕਿ ਇਸ ਤੇ ਹੁਣ ਬਹੁਤ ਸਿਆਸਤ ਸ਼ੁਰੂ ਹੋ ਗਈ ਹੈ। ਤਾਂ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਗਣਤੰਤਰ ਦਿਵਸ ਤੇ, ਉਹ ਉਸ ਦੀ ਮੂਰਤੀ ਨੂੰ ਹੱਥ ਪਾਇਆ ਗਿਆ ਜਿਸ ਨੇ ਕਿ ਸਾਡੇ ਦੇਸ਼ ਦੇ ਸੰਵਿਧਾਨ ਦੀ ਰਚਨਾ ਕੀਤੀ।
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਇਹ ਘਟਨਾ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਨੇ ਦੁਖਦਾਈ ਹੈ ਜੀ।
ਜੀ।
ਦੁਖਦਾਈ ਇਸ ਕਰਕੇ ਹੈ, ਇੱਕ ਪਾਸੇ ਤਾਂ ਸਰਕਾਰਾਂ ਕਰੋੜਾਂ ਕਰੋੜਾਂ ਰੁਪਈਆ ਛੱਬੀ ਜਨਵਰੀ ਵਾਲੇ ਦਿਨ ਖਰਚਦੀਆਂ ਉਹਨਾਂ ਨੂੰ ਯਾਦ ਕਰਨੇ ਵਾਸਤੇ ਜਿਹੜੇ ਲੋਕਾਂ ਨੇ ਆਪਣੇ ਆਪਣੇ ਵਿਭਾਗਾਂ ਦੇ ਵਿੱਚ, ਆਪਣੇ ਆਪਣੇ ਖੇਤਰ ਦੇ ਵਿੱਚ ਚੰਗੇ ਕੰਮ ਕੀਤੇ ਹੁੰਦੇ, ਉਹਨਾਂ ਨੂੰ ਸਨਮਾਨ ਦੇ ਨਾਲ ਨਵਾਜਿਆ ਵੀ ਜਾਂਦਾ ਹੈ ਜੀ।
ਜੀ, ਜੀ ਜੀ।
ਦੂਜੇ ਪਾਸੇ ਜਿਹੜੇ ਇਨਸਾਨ ਨੇ, ਜਿਹੜੇ ਵਿਅਕਤੀ ਨੇ ਸੰਵਿਧਾਨ ਲਿਖਿਆ, ਬਾਬਾ ਅੰਬੇਦਕਰ ਸਾਹਿਬ
ਜੀ,
ਉਹਨਾਂ ਦਾ ਹੀ ਬੁੱਤ ਲੱਗਿਆ ਹੋਇਆ ਜਿੱਥੇ ਪ੍ਰੋਗਰਾਮ ਹੋ ਰਿਹਾ ਸੀਗਾ ਅੰਮ੍ਰਿਤਸਰ ਦੇ ਵਿੱਚ, ਕੁਛ ਹੀ ਨਾਲ ਹੀ ਦੂਰੀ ਤੇ ਉਹਨਾਂ ਦਾ ਬੁੱਤ ਲੱਗਿਆ ਹੋਇਆ। ਉਹਨਾਂ ਦੇ ਬੁੱਤ ਦੀ ਜਿਹੜੀ ਤੋੜ ਭੰਨ ਕੀਤੀ ਗਈ ਹੈ। ਦੇਖੋ, ਇੱਕ ਪਾਸੇ ਤਾਂ ਕਰੋੜਾਂ ਰੁਪਇਆ ਖਰਚ ਰਹੇ ਹਾਂ ਅਸੀਂ, ਜਸ਼ਨ ਮਨਾ ਰਹੇ ਹਾਂ ਛੱਬੀ ਜਨਵਰੀ ਦਾ ਜੀ, ਬਹੁਤ ਵਧੀਆ ਗੱਲ ਹੈ।
ਜੀ ਜੀ,
ਦੂਜੇ ਪਾਸੇ ਉਹਨਾਂ ਦੇ ਹੀ ਬੁੱਤ ਲੱਗਿਆ ਹੋਇਆ, ਬੁੱਤ ਦੀ ਸੇਫਟੀ ਨਹੀਂ ਹੈ। ਪ੍ਰਸ਼ਾਸਨ ਤੇ ਜਾਂ ਪੁਲਿਸ ਵਿਭਾਗ ਤੇ ਵੀ ਜਿਹੜਾ ਇਹ ਪ੍ਰਸ਼ਨ ਖੜਾ ਹੁੰਦਾ, ਕੁਐਸਚਨ ਖੜਾ ਹੁੰਦਾ ਵੀ ਤੁਸੀਂ ਬੁੱਤ ਦੀ ਸਿਕਿਉਰਿਟੀ ਵਾਸਤੇ ਕੋਈ ਖਾਸ ਕਰਕੇ ਉਸ ਦਿਨ ਵਾਸਤੇ, ਛੱਬੀ ਜਨਵਰੀ ਵਾਲੇ ਦਿਨ ਵਾਸਤੇ ਤਾਂ ਉੱਥੇ ਕੋਈ ਨਾ ਕੋਈ ਸਿਕਿਉਰਿਟੀ ਹੋਣੀ ਚਾਹੀਦੀ ਸੀ। ਦੂਜੀ ਗੱਲ ਹੈ, ਜਦੋਂ ਐਦਾਂ ਦੇ ਬੰਦੇ ਘਟਨਾ ਕਰ ਦਿੰਦੇ ਆ, ਦੇਖੋ ਬਾਅਦ ਦੇ ਵਿੱਚ ਲੰਬੀਆਂ ਚੌੜੀਆਂ ਕਹਾਣੀਆਂ ਬਣ ਜਾਂਦੀਆਂ, ਵਿੱਚ ਕੁਝ ਰਾਜਨੀਤਿਕ ਲੋਕ ਜੁੜ ਜਾਂਦੇ ਆ, ਕੁਝ ਪੈਸੇ ਵਾਲੇ ਜੁੜ ਜਾਂਦੇ ਆ, ਪਤਾ ਨਹੀਂ ਉਹ ਕਿਹੜੇ ਤਰੀਕੇ ਨਾਲ ਇਹਨਾਂ ਬੰਦਿਆਂ ਨੂੰ ਅੱਗੇ ਭੇਜਦੇ ਆ, ਜਿਹੜਾ ਇਹ ਇਹੋ ਜਿਹੇ ਵਰਗੇ ਲੋਕਾਂ ਤੇ ਇਦਾਂ ਦੇ ਕੰਮ ਕਰਾਉਂਦੇ ਆ। ਫਿਰ ਇਹ ਲੋਕ ਜਾਂ ਤਾਂ ਫਿਰ ਇਹਨਾਂ ਨੂੰ ਮੱਦਬੁੱਧੀ ਕਿਤੇ ਨਾ ਕਿਤੇ ਦੱਸ ਦਿੱਤਾ ਜਾਂਦਾ ਵੀ ਇਹ ਮੱਦਬੁੱਧੀ ਸੀ, ਇਹ ਹੋਸ਼ ਟਿਕਾਣੇ ਨਹੀਂ ਸੀ, ਇਹਨੇ ਆਹ ਆਹ ਬੇਅਦਬੀ ਕਰਤੀ, ਇਹਨੇ ਆਹ ਘਟਨਾ ਨੂੰ ਅੰਜਾਮ ਦੇ ਦਿੱਤਾ। ਜਾਂ ਦੂਜੇ ਪਾਸੇ ਫਿਰ ਕਿਤੇ ਨਾ ਕਿਤੇ ਪਰਿਵਾਰਾਂ ਵੱਲੋਂ ਕਹਿ ਦਿੱਤਾ ਜਾਂਦਾ ਵੀ ਇਹ ਸਾਡੇ ਨਾਲ ਨਹੀਂ ਰਹਿੰਦਾ, ਅਸੀਂ ਇਹਨੂੰ ਬੇਦਖਲ ਕੀਤਾ ਹੋਇਆ ਜਾਂ ਸਾਡੇ ਅੰਡਰ 'ਚ ਨਹੀਂ। ਦੇਖੋ, ਏਦਾਂ ਦੇ ਕੁਐਸਚਨ ਖੜੇ ਕਿਉਂ ਹੁੰਦੇ ਆ? ਬੰਦੇ ਨੇ ਕ੍ਰਾਈਮ ਕੀਤਾ, ਕ੍ਰਾਈਮ ਕੀਤਾ, ਉਹਦੇ ਹਿਸਾਬ ਨਾਲ ਉਹਦੀ ਬਣਦੀ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਅੱਗੇ ਤੋਂ ਸੇਫਟੀ ਦਾ ਧਿਆਨ ਰੱਖਣਾ ਜ਼ਰੂਰੀ ਹੈ ਜੀ।
ਸ਼ਰਮਾ ਜੀ, ਮੈਂ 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 ਤੁਹਾਨੂੰ ਦੱਸ ਦਾਂਗਾ, ਆਪਾਂ ਪਰਿਵਾਰ ਬਾਰੇ ਵੀ ਗੱਲ ਕਰਾਂਗੇ ਜੋ ਉਹਦੀ ਮਾਤਾ ਦਾ ਬਿਆਨ ਹੈ। ਮੈਂ ਤੁਹਾਨੂੰ ਉਸ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ, ਬਹੁਤ ਵਧੀਆ ਇਹ ਹੈ ਕਿ ਦੇਖੋ ਇੱਕ ਬੰਦਾ ਇੰਨੀ ਉੱਚੀ ਮੂਰਤੀ ਤੋੜਨ ਲਈ ਉੱਥੇ ਐਡੀ ਲੰਬੀ ਪੌੜੀ, ਘੱਟੋ ਘੱਟ ਵੀਹ ਤੋਂ ਪੱਚੀ ਫੁੱਟ ਜ਼ਿਆਦਾ ਉੱਚੀ ਪੌੜੀ ਲੈ ਕੇ ਕਿਵੇਂ ਪਹੁੰਚ ਗਿਆ, ਉਹ ਪੌੜੀ ਉੱਥੇ ਕਿਵੇਂ ਯਾਨੀ ਪਹੁੰਚਾਈ ਗਈ। ਔਰ ਉਸ ਵਿਅਕਤੀ, ਜਿਹੜਾ ਉਹ ਵਿਅਕਤੀ ਹੈ, ਉਹ ਦੁਬਈ ਗਿਆ ਹੋਇਆ ਸੀ, ਤਿੰਨ ਚਾਰ ਸਾਲ ਪਹਿਲਾਂ ਹੀ ਉਹ ਦੁਬਈ ਤੋਂ ਆਇਆ ਔਰ ਉਹਦੀ ਮਾਂ ਦਾ ਜਦੋਂ ਪੱਖ ਕੀਤਾ ਗਿਆ, ਉਹਦੀ ਮਾਂ ਦਾ ਸਾਫ਼ ਤੌਰ ਤੇ ਕਹਿਣਾ ਵੀ ਦੁਬਈ ਜਾਣ ਤੋਂ ਜਦੋਂ ਬਾਅਦ ਆਇਆ ਤਾਂ ਸਾਡੇ ਨਾਲ ਤਾਂ ਕਦੇ ਮਿਲਿਆ ਵੀ ਨਹੀਂ, ਮੈਨੂੰ ਮਿਲਣ ਵੀ ਨਹੀਂ ਆਇਆ। ਉਹਨੇ ਕਿਹਾ, ਕਹਿੰਦਾ ਹਾਂ ਵੀ ਆਪਣੀ ਨਾਨੀ ਨੂੰ ਜ਼ਰੂਰ ਇੱਕ ਅੱਧੀ ਵਾਰ ਮਿਲਣ ਗਿਆ। ਉਸ ਤੋਂ ਇਲਾਵਾ ਸਾਨੂੰ ਤਾਂ ਇਹ ਖਬਰ ਤਾਂ ਪਤਾ ਲੱਗੀ ਹੈ ਕਿ ਮੇਰੀਆਂ ਲੜਕੀਆਂ ਨੇ, ਉਹਨਾਂ ਨੇ ਖਬਰ ਟੀਵੀ ਤੇ ਦੇਖੀ ਹੈ, ਤਾਂ ਮੇਰੇ ਘਰ ਬੰਦੇ ਆਉਣ ਲੱਗੇ ਨੇ, ਤਾਂ ਮੈਨੂੰ ਪਤਾ ਲੱਗਿਆ ਮੇਰੇ ਪੁੱਤ ਨੇ ਜੋ ਵੀ ਕੀਤਾ ਹੈ ਗਲਤ ਕੀਤਾ ਹੈ। ਉਹਨਾਂ ਉਹ ਮਾਂ ਰੋ ਰਹੀ ਸੀ ਉਸ ਸਮੇਂ ਬਿਆਨ ਦਿੰਦੇ ਹੋਏ ਵਿਚਾਰੀ।
ਹਾਂ, ਦੇਖੋ ਸੋਢੀ ਸਾਹਿਬ, ਉਹੀ ਗੱਲ ਮੈਂ ਕਰਦਾ ਨਾ ਵੀ ਜਾਂ ਤਾਂ ਪਰਿਵਾਰ ਕਿਤੇ ਨਾ ਕਿਤੇ ਕਿਨਾਰਾ ਕਰ ਲੈਂਦੇ ਆ ਜਾਂ ਫਿਰ ਉਹਨੂੰ ਮੱਦਬੁੱਧੀ ਕਿਤੇ ਨਾ ਕਿਤੇ ਕਰਾਰ ਦਿੱਤਾ ਜਾਂਦਾ, ਚਾਹੇ ਕੋਈ ਵੀ ਬੇਅਦਬੀ ਦਾ ਮਾਮਲਾ ਆਇਆ ਹੋਵੇ ਜਾਂ ਕੋਈ ਏਦਾਂ ਦੀ ਘਟਨਾ ਨੂੰ ਕਿਸੇ ਨੇ ਅੰਜਾਮ ਦਿੱਤਾ ਹੋਵੇ। ਠੀਕ ਹੈ, ਚਲੋ ਪਰਿਵਾਰ ਉਹ ਕਿਨਾਰਾ ਕਰ ਰਿਹਾ ਉਸ ਚੀਜ਼ ਤੋਂ, ਜਿਹਨੇ ਕਰਿਆ ਉਹਨੂੰ ਭੁਗਤਣਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਜਦੋਂ ਪਤਾ ਹੈ ਵੀ ਛੱਬੀ ਜਨਵਰੀ ਮਨਾ ਰਹੇ ਹਾਂ, ਜਿਹੜੇ ਸਿਸਟਮ 'ਚ ਅਸੀਂ ਛੱਬੀ ਜਨਵਰੀ ਮਨਾ ਰਹੇ ਹਾਂ ਤੇ ਜਿਨ੍ਹਾਂ ਕਰਕੇ ਛੱਬੀ ਜਨਵਰੀ ਮਨਾ ਰਹੇ ਹਾਂ, ਕਮ ਸੇ ਕਮ ਉਸ ਦਿਨ ਵਾਸਤੇ ਤਾਂ ਸਿਕਿਉਰਿਟੀ ਹੋਣੀ ਚਾਹੀਦੀ ਸੀ, ਉਸ ਦਿਨ ਵਾਸਤੇ ਸੇਫਟੀ ਹੋਣੀ ਚਾਹੀਦੀ ਸੀ। ਜਿਵੇਂ ਤੁਸੀਂ ਦੱਸਿਆ ਵੀ ਬੁੱਤ ਦੀ ਲੰਬਾਈ ਜਿਹੜੀ ਕਾਫੀ ਹੈ, ਪੌੜੀ ਲਗਾਈ, ਪੌੜੀ ਲੈ ਕੇ ਆਇਆ, ਅਗਰ ਉੱਥੇ ਕੋਈ ਨਹੀਂ ਹੈਗਾ ਸੀ ਸੇਫਟੀ ਵਾਸਤੇ ਤਦੇ ਬੰਦਾ ਇੰਨਾ ਜਿਹੜਾ ਕੰਮ ਕਰ ਪਾਇਆ। ਅਗਰ ਸੇਫਟੀ ਦਾ ਧਿਆਨ ਰੱਖਿਆ ਜਾਂਦਾ, ਹੋ ਸਕਦਾ ਇਹ ਘਟਨਾ ਨਾ ਵਾਪਰਦੀ ਜੀ।
ਹਾਂ, ਇਹ ਇਹ ਤਾਂ ਦੇਖੋ, ਇਹਦਾ ਸਾਫ਼ ਜ਼ਾਹਿਰ ਹੁੰਦਾ ਕਿ ਉਹ ਉਹ ਵਿਅਕਤੀ ਨੇ ਬੁੱਤ ਤੋੜਨ ਤੋਂ ਬਾਅਦ ਪੈਟਰੋਲ ਵੀ ਪਾਇਆ, ਪਤਾ ਨਹੀਂ ਮਨਸ਼ਾ ਕੀ ਸੀ ਕੀ ਸੀ। ਇਹ ਤਾਂ ਮੌਕੇ ਤੇ ਰਹਿੰਦੇ ਉੱਥੇ ਲੋਕਾਂ ਨੇ ਉਸ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਹਾਲਾਂਕਿ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ, ਉਸ ਤੋਂ ਬਾਅਦ ਪਰਚਾ ਪਾ ਦਿੱਤਾ ਗਿਆ। ਪਰ ਹੁਣ ਸਿਆਸਤ ਹੋਣੀ ਸ਼ੁਰੂ ਹੋ ਗਈ ਹੈ। ਮੈਂ ਤੁਹਾਨੂੰ ਦੱਸ ਦਿੰਦਾ ਕਿ ਸਭ ਤੋਂ ਪਹਿਲਾਂ ਤਾਂ ਸਾਬਕਾ ਸਾਡੇ ਸੀਐਮ ਚੰਨੀ ਸਾਹਿਬ ਨੇ, ਉਹਨਾਂ ਦਾ ਬਿਆਨ ਆਇਆ। ਉਹਨਾਂ ਨੇ ਆਪ ਪਾਰਟੀ ਦੇ ਬੜੇ ਤੰਜ ਕਸੇ ਨੇ। ਉਹ ਕਹਿੰਦੇ ਵੀ ਆਪ ਪਾਰਟੀ ਦੀ ਇਹ ਕਾਰਗੁਜ਼ਾਰੀ ਹੈ punjab ਪੁਲਿਸ ਦੀ, ਉਹਨਾਂ ਦੇ ਰਾਜ ਵਿੱਚ ਇਹ ਕੰਮ ਹੋ ਰਹੇ ਨੇ। ਉਹਨਾਂ ਤੋਂ ਇਲਾਵਾ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਕਾਸ਼ ਸਿੰਘ ਬਾਦਲ ਦੇ ਮਰਹੂਮ ਦੇ ਪੁੱਤਰ ਸੁਖਬੀਰ ਬਾਦਲ ਆਪਾਂ ਕਹਿ ਸਕਦੇ ਹਾਂ, ਤੇ ਸੁਖਬੀਰ ਬਾਦਲ ਤੋਂ ਇਲਾਵਾ ਮਜੀਠੀਆ ਜੀ ਦਾ ਬਿਆਨ ਸਾਹਮਣੇ ਆ ਗਿਆ। ਯਾਨੀ ਆਪ ਪਾਰਟੀ ਦੇ ਸਵਾਲ ਚੁੱਕਿਆ ਗਿਆ ਵੀ ਤੁਹਾਡੀ ਸਿਕਿਉਰਿਟੀ ਕਿੱਥੇ ਹੈ, ਤੁਸੀਂ ਸਿਰਫ ਵੀਆਈਪੀ ਕਲਚਰ ਨੂੰ ਹੀ ਉਹ ਦੇ ਰਹੇ ਹੋ, ਜਿਨ੍ਹਾਂ ਨੇ ਸੰਵਿਧਾਨ ਬਣਾਇਆ। ਔਰ ਉਸ ਦਿਨ ਸੰਵਿਧਾਨ ਦਾ ਦਿਨ ਸੀ, ਛੱਬੀ ਜਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਆਪਾਂ ਗੱਲ ਕਰ ਰਹੇ ਸੀ, ਉਸ ਦਿਨ ਵੀ ਅੱਜ ਸਾਡਾ ਸੰਵਿਧਾਨ ਬਣਿਆ ਸੀ ਤੇ ਉਸੇ ਦਿਨ ਸੰਵਿਧਾਨ ਬਣਾਉਣ ਦੀ ਮੂਰਤੀ ਤੋੜੀ ਭੰਨੀ ਗਈ।
ਦੇਖੋ ਸੋਢੀ ਸਾਹਿਬ, ਜਿਹੜੀਆਂ ਰਾਜਨੀਤਿਕ ਪਾਰਟੀਆਂ ਇਹਨਾਂ ਨੇ ਜਦੋਂ ਇਹਨਾਂ ਦੀ ਵਿਰੋਧੀ ਧਿਰ ਹੁੰਦੀ ਹੈ, ਇਹਨਾਂ ਨੇ ਸੱਤਾ ਵਾਲੀ ਪਾਰਟੀ ਦੇ ਉੱਤੇ ਕਿਤੇ ਨਾ ਕਿਤੇ ਤੰਜ ਕੱਸਣੇ ਹੁੰਦੇ ਆ।
ਜੀ।
ਜਦੋਂ ਅਕਾਲੀ ਦਲ ਪਾਰਟੀ ਦੇ ਹੁੰਦੇ ਹੋਏ ਬੇਅਦਬੀ ਹੋਈਆਂ ਸੀ, ਉਸ ਟਾਈਮ ਆਮ ਆਦਮੀ ਪਾਰਟੀ ਬੋਲਦੀ ਸੀ ਜਾਂ ਕਾਂਗਰਸ ਪਾਰਟੀ ਬੋਲਦੀ ਸੀ। ਜਦੋਂ ਕਾਂਗਰਸ ਦੇ ਟਾਈਮ 'ਚ ਕੁਝ ਹੋਇਆ ਤਾਂ ਅਕਾਲੀ ਦਲ ਬੋਲਦੀ ਸੀ। ਹੁਣ ਆਮ ਆਦਮੀ ਪਾਰਟੀ ਦੇ 'ਚ ਹੋ ਰਿਹਾ ਤਾਂ ਹੁਣ ਕਾਂਗਰਸ ਅਕਾਲੀ ਬੋਲ ਰਹੇ ਆ ਜੀ। ਦੇਖੋ, ਪਾਰਟੀਆਂ ਬਾਜ਼ੀਆਂ ਨੇ ਬੋਲਦੇ ਰਹਿਣਾ, ਇਹਨਾਂ ਲੀਡਰਾਂ ਨੇ ਬੋਲਦੇ ਰਹਿਣਾ, ਲੇਕਿਨ ਉਸ ਚੀਜ਼ ਤੇ ਗਰਾਊਂਡ ਜ਼ੀਰੋ ਤੇ ਆ ਕੇ ਕਿਸ ਟਾਈਮ ਉਸ ਚੀਜ਼ ਤੇ ਲਗਾਮ ਲੱਗੂਗੀ ਜਾਂ ਕਿਸ ਟਾਈਮ ਲੋਕ ਐਸੇ ਜਿਹੜੇ ਸੇਫ ਰਹਿ ਸਕਣਗੇ ਜਦੋਂ ਬੁੱਤ ਸੇਫ ਨਹੀਂ ਰਹਿ ਸਕਦਾ? ਦੇਖੋ, ਜਿਹੜੇ ਬੰਦੇ ਨੇ ਸੰਵਿਧਾਨ ਲਿਖਿਆ, ਜਿਹੜੇ ਬੰਦੇ ਨੇ ਇੰਨੀ ਮਿਹਨਤ ਕਰੀ ਹੈ, ਦੇਖੋ ਬਾਬਾ ਅੰਬੇਦਕਰ ਸਾਹਿਬ ਦਾ ਨਾਮ ਬੜੇ ਸੁਨਹਿਰੀ ਅੱਖਰਾਂ 'ਚ ਲਿਆ ਜਾਂਦਾ, ਜਾਂ ਜਿਹਨੂੰ ਕਹਿੰਦੇ ਨੇ ਇੱਕ ਬਹੁਤ ਵਧੀਆ ਜਿਹੜਾ ਦਿਮਾਗ ਸੀਗਾ ਉਹਨਾਂ ਦਾ, ਜਾਂ ਪੜ੍ਹਾਈ ਕੀਤੀ ਹੋਈ ਸੀ ਉਹਨਾਂ ਨੇ, ਲੋਕਾਂ ਦੇ ਵਿੱਚ ਉਸ ਪੜ੍ਹਾਈ ਨੂੰ ਲਿਆ ਕੇ ਲੋਕਾਂ ਦੀ ਅਗਲੀ ਜਿਹੜੀ ਜ਼ਿੰਦਗੀ ਨਿਖਾਰੀ ਹੈ। ਜਦੋਂ ਐਦਾਂ ਦੇ ਬੰਦਿਆਂ ਦੀ ਛੱਬੀ ਜਨਵਰੀ ਵਾਲੇ ਦਿਨ, ਜਿਸ ਦਿਨ ਲਾਗੂ ਹੋਇਆ ਜਾਂ ਜਿਸ ਦਿਨ ਬਣਿਆ, ਉਸ ਦਿਨ ਇਸ ਚੀਜ਼ ਦੀ ਬੇਅਦਬੀ ਹੋ ਜਾਵੇ, ਕਿਸੇ ਦੇ ਬੁੱਤ ਨਾਲ ਛੇੜਛਾੜ ਹੋ ਜਾਵੇ, ਤੋੜ ਭੰਨ ਹੋ ਜਾਵੇ, ਫਿਰ ਜਿਹੜਾ ਮੌਕੇ ਦਾ ਪ੍ਰਸ਼ਾਸਨ ਹੁੰਦਾ, ਪੁਲਿਸ ਪ੍ਰਸ਼ਾਸਨ ਹੁੰਦਾ, ਫਿਰ ਉਹਨਾਂ ਤੇ ਉਂਗਲੀਆਂ ਉੱਠਣੀਆਂ ਜਾਇਜ਼ ਹੋ ਜਾਂਦੀਆਂ ਜੀ।
ਸੰਜੀਵ ਸ਼ਰਮਾ ਜੀ, ਤੁਹਾਨੂੰ ਅਪਡੇਟ ਦੇਣਾ ਇਸ ਖਬਰ ਦੀ ਅੱਜ ਦੀ ਅਪਡੇਟ ਹੈ ਕਿ ਜਿਹੜਾ ਦਲਿਤ ਸਮਾਜ ਹੈ, ਦਲਿਤ ਸਮਾਜ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜਾ ਉਹ ਆਕਾਸ਼ਦੀਪ ਨਾਮ ਦਾ ਨੌਜਵਾਨ ਹੈ ਉਸ ਦੇ ਉੱਪਰ ਨਾਸਾ ਐਕਟ ਲਗਾਇਆ ਜਾਵੇ ਤਾਂ ਉਹ ਸੰਘਰਸ਼ ਯਾਨੀ ਕਿ ਬੰਦ ਕਰਨਗੇ। ਉਹਨਾਂ ਦੇ ਵੱਲੋਂ ਅੱਜ ਪੂਰੇ ਪੰਜਾਬ ਦੇ ਪੰਜ ਜ਼ਿਲ੍ਹੇ, ਵੱਡੇ ਵੱਡੇ ਜ਼ਿਲ੍ਹੇ ਨੇ, ਨਾਭਾ, ਲੁਧਿਆਣਾ, ਸੌਰੀ ਨਾਭਾ ਗਲਤੀ ਕਹਿ ਗਿਆ, ਲੁਧਿਆਣਾ, ਜਲੰਧਰ, ਮੋਗਾ ਤੇ ਫਿਰੋਜ਼ਪੁਰ, ਇਹ ਤਿੰਨ ਚਾਰ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਅੱਜ ਬਾਰਾਂ ਤੋਂ ਚਾਰ ਵਜੇ ਤੱਕ ਟ੍ਰੈਫਿਕ ਜਾਮ ਕੀਤਾ ਗਿਆ, ਰੋਡ ਜਾਮ ਕਰ ਦਿੱਤੇ ਗਏ। ਉਹਨਾਂ ਨੇ ਕਿਹਾ ਜਦ ਤੱਕ ਇਹ ਯਾਨੀ ਕਿ ਉਹਦੇ ਉੱਪਰ ਨਾਸਾ ਐਕਟ ਨਹੀਂ ਲੱਗਦਾ ਅਸੀਂ ਡੇਲੀ ਧਰਨੇ ਲਾਵਾਂਗੇ। ਕਿ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਮਾਹੌਲ ਵੀ ਖਰਾਬ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਬਿਲਕੁਲ ਸੋਢੀ ਸਾਹਿਬ, ਬਿਲਕੁਲ ਖਰਾਬ ਕੀਤੀਆਂ ਜਾ ਰਹੀਆਂ। ਬਾਕੀ ਜਿਹੜਾ ਬਾਲਮੀਕ ਸਮਾਜ ਹੈ, ਇਕੱਲਾ ਉਹਨਾਂ ਦਾ ਦੁੱਖ ਨਹੀਂ ਹੈ ਜੀ, ਇਹ ਪੂਰੇ ਭਾਰਤ ਦਾ ਦੁੱਖ ਆ, ਪੂਰੇ ਹਿੰਦੁਸਤਾਨ ਦਾ ਦੁੱਖ ਆ, ਕਿਉਂਕਿ ਜਿਹੜਾ ਉਹਨਾਂ ਦਾ ਸੰਵਿਧਾਨ ਲਿਖਣ ਦੇ ਵਿੱਚ ਰੋਲ ਸੀਗਾ ਪੂਰੇ ਹਿੰਦੁਸਤਾਨ ਨੇ ਹਿੰਦੁਸਤਾਨ ਲਈ ਸੀਗਾ, ਹਿੰਦੁਸਤਾਨ ਹੀ ਉਸਦੇ ਦਾਇਰੇ ਦੇ ਵਿੱਚ ਚੱਲ ਰਿਹਾ।
ਜੀ
ਦੇਖੋ ਠੀਕ ਹੈ, ਉਹ ਬਹੁਤ ਵਧੀਆ ਜਿਹੜਾ ਉਹ ਆਪਣਾ ਵਿਰੋਧ ਜਤਾ ਰਹੇ ਆ, ਸਾਨੂੰ ਸਾਰਿਆਂ ਨੂੰ ਵਿਰੋਧ ਜਤਾਉਣਾ ਚਾਹੀਦਾ। ਕਿਉਂ ਅਗਰ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ ਤਾਂ ਉਹਨਾਂ ਤੇ ਕਾਰਵਾਈਆਂ ਨਹੀਂ ਹੋਣਗੀਆਂ। ਚਲੋ ਠੀਕ ਹੈ, ਪੁਲਿਸ ਪ੍ਰਸ਼ਾਸਨ ਨੇ ਬਣਦੀ ਕਾਰਵਾਈ ਹੈ ਜਿਹੜੀ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਨਾਸਾ ਐਕਟ ਲਾਉਣਾ ਜਾਂ ਕਿਹੜਾ ਵੀ ਐਕਟ ਲਾਉਣਾ ਉਹ ਪੁਲਿਸ ਜਾਂ ਮੌਕੇ ਦਾ ਪ੍ਰਸ਼ਾਸਨ ਦੇਖੂਗਾ, ਲੇਕਿਨ ਕਿਤੇ ਨਾ ਕਿਤੇ ਸਜ਼ਾ ਦੇ ਵਿੱਚ ਕਮੀ ਨਹੀਂ ਹੋਣੀ ਚਾਹੀਦੀ। ਐਕਟ ਲਾਉਣ ਦੇ ਟਾਈਮ ਕੋਈ ਤੇਰ ਮੇਰ ਨਹੀਂ ਹੋਣੀ ਚਾਹੀਦੀ, ਕੋਈ ਕਿਸੇ ਦੀ ਪਾਵਰ ਪਾਵਰ ਨਹੀਂ ਹੋਣੀ ਚਾਹੀਦੀ ਜਾਂ ਕਿਸੇ ਦਾ ਦਬਾਅ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ। ਅਗਰ ਐਦਾਂ ਹੁੰਦਾ ਤਾਂ ਫਿਰ ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਹੈ ਜਿਹੜਾ ਸਹੀ ਕੰਮ ਕਰੂਗਾ। ਅਗਰ ਦਬਾਅ ਦੇ ਵਿੱਚ ਇਸ ਚੀਜ਼ ਨੂੰ ਕਿਤੇ ਨਾ ਕਿਤੇ ਰੋਲ ਦਿੱਤਾ ਜਾਊਗਾ, ਇਹਨਾਂ ਚੀਜ਼ਾਂ ਨੂੰ ਭੁਲਾ ਦਿੱਤਾ ਜਾਊਗਾ। ਜਿਵੇਂ ਕੋਈ ਵੀ ਕਿਸੇ ਵੀ ਮੈਟਰ ਤੇ ਅਸੀਂ ਚੀਜ਼ ਦੇਖਦੇ ਹਾਂ, ਕਿਸੇ ਤੋਂ ਕੋਈ ਨਸ਼ਾ ਫੜਿਆ ਜਾਂਦਾ, ਜਦੋਂ ਫੜਿਆ ਜਾਂਦਾ ਉਸ ਟਾਈਮ ਤਾਂ ਪੁਲਿਸ ਕਾਨਫਰੰਸ ਵੀ ਹੁੰਦੀ ਹੈ, ਕਿਤੇ ਨਾ ਕਿਤੇ ਮੀਡੀਆ 'ਚ ਵੀ ਗੱਲ ਹੁੰਦੀ ਹੈ। ਜਦੋਂ ਫਿਰ ਉਹ ਚੀਜ਼ ਦੇ ਕੁਝ ਦਿਨ ਨਿਕਲ ਜਾਂਦੇ ਆ, ਉਹ ਗੱਲਾਂ ਫਿਰ ਮੀਡੀਆ ਤੋਂ ਵੀ ਬਾਹਰ ਹੋ ਜਾਂਦੀ ਹੈ, ਲੋਕਾਂ ਤੋਂ ਵੀ ਬਾਹਰ ਹੋ ਜਾਂਦੀ ਹੈ, ਪਤਾ ਨਹੀਂ ਲੱਗਦਾ ਵੀ ਉਹ ਨਸ਼ਾ ਕਿੱਥੇ ਗਿਆ, ਉਹ ਬੰਦੇ ਨਾਲ ਕਿਆ ਹੋਇਆ ਕਿਆ ਨਹੀਂ। ਜਿਹੜੀ ਚੀਜ਼ ਟਾਈਮ ਤੇ ਹੋਣੀ ਚਾਹੀਦੀ ਹੈ ਜਾਂ ਜਿਹੜੀ ਚੀਜ਼ ਟਾਈਮ ਟੂ ਟਾਈਮ ਜਨਤਕ ਹੋਣੀ ਚਾਹੀਦੀ ਹੈ, ਉਹਨੂੰ ਨਾਲ ਲੱਗਦੀ ਜਨਤਕ ਕਰਨਾ ਚਾਹੀਦਾ। ਇਹ ਐਦਾਂ ਘੱਟ ਹੋ ਰਿਹਾ ਜੀ।
ਸ਼ਰਮਾ ਜੀ, ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹਦੇ ਵਿੱਚ ਕੁਝ ਵਿਦੇਸ਼ੀ ਤਾਕਤਾਂ ਦਾ ਹੱਥ ਵੀ ਹੋ ਸਕਦਾ ਹੈ? ਕਿਉਂਕਿ ਦੇਖੋ ਇਹ ਲੜਕਾ ਦੁਬਈ ਰਹਿ ਕੇ ਆਇਆ, ਚਾਰ ਸਾਲ ਪਹਿਲੇ ਦੁਬਈ ਤੋਂ ਆਇਆ ਤੇ ਘਰ ਵੀ ਨਹੀਂ ਗਿਆ। ਤੁਹਾਨੂੰ ਪਤਾ ਹੈ ਕਿ ਆਪਣਾ ਅਮਰੀਕਾ ਦੇ ਵਿੱਚ ਗੁਰਵੰਤ ਪੰਤ ਸਿੰਘ ਪੰਨੂ, ਜੋ ਕਿ ਭਾਰਤ ਦਾ ਬਹੁਤ ਵਿਰੋਧੀ ਹੈ, ਉਹ ਅਜੇ ਕਈ ਕੰਮ ਪਹਿਲਾਂ ਵੀ ਕਰਵਾ ਚੁੱਕਿਆ ਹੈ। ਕਈ ਕ੍ਰਿਕਟ ਦੇ ਗਰਾਊਂਡ 'ਚ ਉਹਨੇ ਨੌਜਵਾਨ ਨੂੰ ਕਿਹਾ ਵੀ ਇੰਨੇ ਡਾਲਰ ਪਾ ਪਾਵਾਂਗਾ, ਉਹ ਝੰਡਾ ਹੱਥ ਮਿਲਾਉਣ ਚਲਾ ਗਿਆ ਕੋਚ ਨਾਲ। ਇਸ ਤੋਂ ਪਹਿਲਾਂ ਵੀ ਕਈ ਯਾਨੀ ਕਿ ਖਾਲਿਸਤਾਨ ਦੇ ਨਾਰੇ ਲਵਾਏ, ਉਦੋਂ ਲੋਕ ਕਈ ਬੰਦੇ ਕਾਬੂ ਆਏ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਇਹਦੇ ਵਿੱਚ ਵੀ ਕੋਈ ਵਿਦੇਸ਼ੀ ਤਾਕਤ ਦਾ ਹੱਥ ਹੋ ਸਕਦਾ? ਜਿਹੜਾ ਇਹ ਨੌਜਵਾਨ ਨੂੰ ਕੀ ਲੋੜ ਸੀ ਯਾਨੀ ਬੁੱਤ ਤੋੜਨ ਦੀ? ਬੁੱਤ ਤੋੜਨਾ ਇਹਨੂੰ ਕੀ ਰਿਹਾ ਮਿਲਣਾ ਹਾਸਲ ਹੋਇਆ, ਇਹ ਸਮਝ ਨਹੀਂ ਆ ਰਹੀ।
ਦੇਖੋ, ਜਦੋਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ, ਕਰਨੇ ਵਾਲਾ ਮੋਹਰਾ ਕੋਈ ਹੋਰ ਹੁੰਦਾ, ਕਰਾਉਣੇ ਵਾਲਾ ਕੋਈ ਹੋਰ ਹੁੰਦਾ ਜੀ।
ਜੀ ਜੀ
ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਾਂਚ ਤਾਂ ਹੋ ਵੀ ਜਾਂਦੀ ਹੈ, ਕਿਤੇ ਨਾ ਕਿਤੇ ਉਹਨੂੰ ਕਾਗਜ਼ਾਂ 'ਚ ਦੱਬ ਲਿਆ ਜਾਂਦਾ। ਦੇਖੋ, ਜਨਤਕ ਹੋਣੀ ਚਾਹੀਦੀ ਹੈ, ਜਾਂਚ ਹੋਣੀ ਵੀ ਚਾਹੀਦੀ ਹੈ। ਔਰ ਕਿਉਂ? ਕਿਉਂਕਿ ਜਦੋਂ ਫਿਰ ਇਹ ਗੱਲਾਂ ਬਾਹਰ ਆਉਂਦੀਆਂ, ਜਦੋਂ ਰਿਜ਼ਲਟ ਬਾਹਰ ਆਉਂਦਾ, ਦੇਖੋ ਜੇ ਸਖਤ ਕਾਰਵਾਈ ਹੋਊਗੀ ਰਿਜ਼ਲਟ ਤਦ ਬਾਹਰ ਆਊਗਾ। ਅਗਰ ਰਿਜ਼ਲਟ ਬਾਹਰ ਆਊਗਾ ਤਦ ਪਤਾ ਚੱਲੂਗਾ ਵੀ ਕਿਹੜੀ ਪਾਰਟੀ ਵਿਦੇਸ਼ੀ ਤਾਕਤ ਕੋਈ ਨਾ ਕੋਈ ਹੈਗੀ ਹੈ ਜਾਂ ਕੋਈ ਰਾਜਨੀਤਿਕ ਪਾਰਟੀ ਸਾਡੇ ਹਿੰਦੁਸਤਾਨ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਹੈਗੀ ਹੈ। ਦੇਖੋ, ਇਹ ਇਹੋ ਜਿਹੇ ਕੰਮ ਕਰਾਉਣ ਪਿੱਛੇ ਇਕੱਲਾ ਬੰਦਾ ਨਹੀਂ ਕਰ ਸਕਦਾ ਜਿੰਨਾ ਚਿਰ ਸਪੋਰਟ ਨਾ ਹੋਵੇ, ਚਾਹੇ ਉਹ ਕਿਸੇ ਰਾਜਨੀਤਿਕ ਪਾਰਟੀ ਦੀ ਕੋਈ ਜਿਹਨੂੰ ਮਾਹੌਲ ਮਾਹੌਲ ਭੜਕਾਉਣ ਦੀ ਗੱਲ ਕਰਨ ਦਾ ਇਹ ਕਰਵਾਇਆ ਹੋਵੇ, ਚਾਹੇ ਕੋਈ ਵਿਦੇਸ਼ੀ ਤਾਕਤ ਹੋਵੇ, ਕੋਈ ਨਾ ਕੋਈ ਏਦਾਂ ਦਾ ਦਿਮਾਗ, ਸ਼ੈਤਾਨੀ ਦਿਮਾਗ ਹੈ ਜਿਹੜਾ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਨਾ ਚਾਹੁੰਦਾ, ਮਾਹੌਲ ਵਿਗਾੜਨਾ ਚਾਹੁੰਦਾ। ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਵੀ ਏਦਾਂ ਦੀਆਂ ਘਟਨਾਵਾਂ ਜਦੋਂ ਹੁੰਦੀਆਂ ਫਿਰ ਸਾਨੂੰ ਕਿਤੇ ਨਾ ਕਿਤੇ ਹੋਸ਼ ਤੋਂ ਕੰਮ ਲੈਣਾ ਚਾਹੀਦਾ, ਜੋਸ਼ ਤੋਂ ਨਹੀਂ। ਠੀਕ ਹੈ, ਬਣਦੀ ਕਾਰਵਾਈ ਕਾਨੂੰਨ ਨੂੰ ਕਰਨੀ ਚਾਹੀਦੀ ਹੈ। ਅਗਰ ਕਾਨੂੰਨ ਕਾ ਬਣਦੀ ਕਾਰਵਾਈ ਪ੍ਰਸ਼ਾਸਨ ਨਹੀਂ ਕਰਦਾ ਤਾਂ ਫਿਰ ਪ੍ਰਸ਼ਾਸਨ ਤੇ ਸਵਾਲ ਉੱਠਦੇ ਆ ਜੀ।
ਕਿਉਂਕਿ ਇਹ ਸਾਫ਼ ਤੌਰ ਤੇ ਕਿਹਾ ਗਿਆ ਵੀ ਜਿਹੜਾ ਚੰਨੀ ਸਾਹਿਬ ਨੇ ਬਿਆਨ ਦਿੱਤਾ ਹੈ, ਉਹਨਾਂ ਨੇ ਵੀ ਆਪਣੇ ਬਿਆਨ 'ਚ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਸਾਹਿਬ ਤਾਂ ਬਹੁਤ ਜ਼ਿਆਦਾ ਬਾਹਰ ਦੇ ਦੌਰੇ ਤੇ ਬਿਜ਼ੀ ਰਹਿੰਦੇ ਨੇ, ਉਹਨਾਂ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ ਪੁਲਿਸ ਦੇ ਉੱਪਰ ਕਿ ਪੁਲਿਸ ਕਿੱਦਾਂ ਕੰਮ ਕਰ ਰਹੀ ਹੈ। ਕਿਉਂ? ਕਿਉਂਕਿ ਇੱਕ ਵਾਰ ਉਹਦਾ ਇਹ ਬਿਆਨ ਵੀ ਸਾਹਮਣੇ ਆਇਆ ਕਿ ਜਿਹੜੀ ਉਹ ਮੂਰਤੀ ਸੀ, ਜਿਵੇਂ ਆਪਣਾ ਸ਼ਰਮਾ ਜੀ ਪੌੜੀ ਹੁੰਦੀ ਹੈ ਨਾ ਫਾਇਰ ਬ੍ਰਿਗੇਡ ਕੋਲ, ਯਾਨੀ ਇੰਨੀ ਉੱਚੀ ਪੌੜੀ, ਇੰਨੀ ਭਾਰੀ ਪੌੜੀ ਇਕੱਲਾ ਬੰਦਾ ਲੈ ਕੇ ਨਾ ਸਕਦਾ। ਦੇਖੋ, ਇਹ ਵੀ ਜਾਂਚ ਦਾ ਇੱਕ ਵਿਸ਼ੇ ਬਣਦਾ ਕਿ ਉਹ ਬੰਦੇ ਨਾਲ ਕੋਈ ਹੋਰ ਬੰਦੇ ਵੀ ਹੋਣੇ, ਉਹ ਬੰਦੇ ਕੋਲ ਐਡੀ ਭਾਰੀ ਪੌੜੀ ਉਹਨੇ ਕਿਵੇਂ ਉੱਥੇ ਉਪਲਬਧ ਕਰਾਈ? ਕਿਉਂਕਿ ਦੇਖੋ, ਇਕੱਲਾ ਰੇੜਕ ਦਾ ਲੈ ਕੇ ਨਹੀਂ ਆਇਆ ਪੌੜੀ, ਉਹਦੇ ਲਈ ਚਾਰ ਬੰਦੇ ਲੋੜ ਪਈ ਹੋਏਗੀ ਉਹਨੂੰ, ਕਿਵੇਂ ਕੀ ਉਸਦੇ ਕੋਲ ਸਾਧਨ ਸੀਗੇ।
ਦੇਖੋ ਸੋਢੀ ਸਾਹਿਬ, ਉਹੀ ਤਾਂ ਗੱਲ ਆ ਨਾ ਵੀ ਇਕੱਲਾ ਬੰਦਾ ਤਾਂ ਕਰੇ ਨਹੀਂ ਸਕਦਾ ਜੀ।
ਜੀ
ਪੂਰੀ ਇੱਕ ਜਿਹਨੂੰ ਕਹਿੰਦੇ ਨਾ ਪਲਟਣ ਜੁੜੀ ਵੀ ਹੁੰਦੀ ਆ, ਪੂਰੀ ਇੱਕ ਟੀਮ ਹੁੰਦੀ ਆ ਜੀ। ਕੌਣ ਪੌੜੀ ਲੈ ਕੇ ਆਇਆ ਜਾਂ ਕੌਣ ਉਹਨੇ ਉਹਦੇ ਵਿੱਚ ਸਾਥ ਦਿੱਤਾ ਉਸ ਬੰਦੇ ਦਾ, ਜਾਂ ਕਿਹੜੀ ਤਾਕਤ ਹੈ, ਇਹ ਤਾਂ ਦੇਖੋ ਜਦੋਂ ਸਖਤਾਈ ਦੇ ਨਾਲ ਪੁਲਿਸ ਪੁੱਛਗਿੱਛ ਕਰਦੀ ਹੈ ਜਾਂ ਪੁੱਛਗਿੱਛ ਕਰੂਗੀ, ਫਿਰ ਉਸ ਤੋਂ ਬਾਅਦ ਜਿਹੜਾ ਰਿਜ਼ਲਟ ਸਾਹਮਣੇ ਆਉਂਦਾ ਹੁੰਦਾ। ਅਗਰ ਲੋਕਾਂ ਦੇ ਸਾਹਮਣੇ ਬੰਦੇ ਨੂੰ ਫੜ ਲਿਆ ਜਾਂਦਾ, ਅੰਦਰਲੇ ਖਾਤੇ ਕਿਤੇ ਨਾ ਕਿਤੇ ਉਸ ਦੇ ਨਾਲ ਪੁੱਛਗਿੱਛ ਨਹੀਂ ਕੀਤੀ ਜਾਂਦੀ, ਇੰਟਰੋਗੇਸ਼ਨ ਨਹੀਂ ਕੀਤੀ ਜਾਂਦੀ ਸਹੀ ਤਰੀਕੇ ਦੇ ਨਾਲ, ਜਿਹੜੇ ਤਰੀਕੇ ਦੇ ਨਾਲ।
ਸ਼ਰਮਾ ਜੀ, ਰਜਿੰਦਰ ਜੀ ਆ ਰਹੇ ਵਿੱਚ, ਰਜਿੰਦਰ ਨੂੰ ਲਾਈਨ ਤੇ ਲੈ ਲੈਂਦੇ ਆ, ਤੁਸੀਂ ਵੀ ਲਾਈਨ ਤੇ ਰਹੋ।
ਜੀ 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 ਜੀ।
ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਜਿੰਦਰ ਜੀ, ਪਤਾ ਲੱਗ ਗਿਆ ਵਿਸ਼ਾ ਕਿ ਮੈਂ ਦੁਹਰਾਵਾਂ?
ਹਾਂਜੀ ਹਾਂਜੀ, ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਇਹ ਸਟੈਚੂ ਤੋੜਨ ਦੀ ਘਟਨਾ ਹੋਈ ਹੈ, ਜਿਹੜੀ ਪੌੜੀ ਦੀ ਗੱਲ ਹੈ, ਪੌੜੀ ਤਾਂ ਸਰਕਾਰ ਨੇ ਲਾਈ ਹੋਈ ਹੈ। ਇਹ ਇਹ ਪੌੜੀ ਸਰਕਾਰ ਨੇ ਲਾਈ ਸੀ ਤਾਂ ਕਿ ਛੱਬੀ ਜਨਵਰੀ ਵਾਸਤੇ ਜਿਨ੍ਹਾਂ ਨੇ ਕੋਈ ਉਹਦੇ ਚ ਮਾਲਾ ਅਰਪਣ ਕਰਨੀ ਹੁੰਦੀ ਹੈ, ਕੋਈ ਸ਼ਰਧਾਂਜਲੀ ਦੇਣੀ ਹੁੰਦੀ ਹੈ, ਕੋਈ ਕਿਸੇ ਤਰ੍ਹਾਂ ਦਾ ਵੀ ਪ੍ਰੋਗਰਾਮ ਹੁੰਦਾ, ਉਹਦੇ ਵਾਸਤੇ ਉਹ ਪੌੜੀ ਸਰਕਾਰ ਵੱਲੋਂ ਲਾਈ।
ਜੀ। ਜੀ।
ਦੂਜੀ ਗੱਲ ਇਹ ਹੈ ਵੀ ਜਿਹੜਾ ਉਹ ਮੁੰਡੇ ਨੇ ਇਹ ਕੰਮ ਕੀਤਾ, ਮੁੰਡੇ ਨੇ ਆਪਾਂ ਮੰਨਦੇ ਹਾਂ ਵੀ ਇਹ ਗਲਤ ਕੰਮ ਕੀਤਾ, ਪਰ ਜਿਹੜੇ ਬੰਦੇ ਉਹਦੇ ਗਲਾਮੇ 'ਚ ਹੱਥ ਪਾ ਕੇ ਉਹਨੂੰ ਘੜੀਸ ਘੜੀਸ ਕੇ ਲਈ ਜਾਂਦੇ ਨੇ, ਉਹਨਾਂ ਨੇ ਵੀ ਚੰਗਾ ਨਹੀਂ ਕੀਤਾ।
ਜੀ। ਜੀ। ਜੀ।
ਉਹ ਫਰਜ਼ ਨਹੀਂ ਬਣਦਾ, ਮਤਲਬ ਉਹਨੂੰ ਕਾਨੂੰਨ ਦੇ ਹਵਾਲੇ ਕਰਨ, ਕਾਨੂੰਨ ਉਹਨੂੰ ਜੋ ਕੁਛ ਹੈ ਉਹ ਸਜ਼ਾ ਦੇਵੇ। ਪਰ ਇਹ ਕੀ ਗੱਲ ਹੈ ਵੀ ਇੱਕ ਦੋ ਮੁਲਾਜ਼ਮ ਉਹਦੇ ਗਲਾਮੇ 'ਚ ਹੱਥ ਪਾ ਕੇ ਕਦੇ ਉੱਧਰ ਘੜੀਸ ਲਿਆ, ਕਦੇ ਉੱਧਰ ਖਿੱਚ ਲਿਆ। ਇਹ ਬਹੁਤ ਗਲਤ ਕੰਮ ਕੀਤਾ। ਜਿਹੜੇ ਅੰਬੇਦਕਰ ਸਾਹਿਬ ਨੇ, ਇਹ ਇੱਕ ਸੋਚ ਹੈ, ਇਹਨੂੰ ਸਟੈਚੂ ਤੱਕ ਸੀਮਿਤ ਨਾ ਕਰੋ ਵੀ ਸਟੈਚੂ ਦੀ ਬੇਅਦਬੀ ਹੋ ਗਈ ਤਾਂ ਮਤਲਬ ਅੰਬੇਦਕਰ ਦੀ ਹੋਈ ਬੇਅਦਬੀ ਹੋ ਗਈ।
ਜੀ। ਜੀ
ਅੰਬੇਦਕਰ ਇੱਕ ਸੋਚ ਹੈ, ਦੱਬੇ ਕੁਚਲਿਆਂ ਵਾਸਤੇ ਉਹਨਾਂ ਨੂੰ ਸਮਾਜ ਦੇ ਵਿੱਚ ਬਰਾਬਰ ਦਾ ਰੁਤਬਾ ਦਿਵਾਉਣ ਵਾਸਤੇ ਉਸ ਬੰਦੇ ਦੀ ਕੁਰਬਾਨੀ ਕੁਰਬਾਨੀ ਦੇ ਨਾਲ ਰੁਤਬਾ ਬਣਿਆ। ਰੁਤਬਾ ਇੱਕ ਅੰਬੇਦਕਰ ਦਾ ਬਹੁਤ ਵੱਡਾ ਬਣਿਆ ਹੋਇਆ ਹੈ, ਜਿਹੜਾ ਮਤਲਬ ਲੋਕਾਂ ਦੇ ਵਿੱਚ ਇਮੇਜ ਹੈ।
ਜੀ ਜੀ ਜੀ
ਅਗਲੀ ਗੱਲ ਇਹ ਹੈ ਜੀ, ਜਿਹੜੀਆਂ ਸਾਡੀਆਂ ਰਾਜਕਰਤਾ ਪਾਰਟੀਆਂ ਨੇ,
ਹਾਂਜੀ,
ਜਿਹੜੀਆਂ ਸਾਡੀਆਂ ਰਾਜਕਰਤਾ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਸਾਡਾ ਜਨਤਾ ਦਲ ਬਣਿਆ ਸੀਗਾ ਉਹ ਹੈ, ਚਾਹੇ ਕੋਈ ਐਨਡੀਏ ਹੈ, ਕੋਈ ਦੂਸਰਾ ਕੁਛ ਵੀ ਹੈ, ਇਹਨਾਂ ਨੇ ਲੋਕ ਪੱਖੀ ਕਾਨੂੰਨ ਤਾਂ ਇੱਕ ਵੀ ਨਹੀਂ ਬਣਾਇਆ। ਜਿਹੜਾ ਅੰਬੇਦਕਰ ਦਾ ਸੰਵਿਧਾਨ ਬਣਾਇਆ ਉਹ ਸੀ, ਉਹਦੇ ਤੇ ਘੱਟ ਤੋਂ ਘੱਟ ਇਹਨਾਂ ਨੇ ਸੌ ਹਥੌੜਾ ਮਾਰਿਆ ਹੋਇਆ, ਸੌ ਹਥੌੜੇ ਹਥੌੜਾ ਮਾਰ ਮਾਰ ਕੇ ਸੰਵਿਧਾਨ ਦੀ ਜਿਹੜੀ ਮਤਲਬ ਅਸਲ ਜਿਹੜਾ ਜਿੱਥੇ ਲੋਕਾਂ ਤੇ ਅਸਰ ਪੈਂਦਾ, ਉਹ ਉਹਨਾਂ ਨੇ ਕੰਮ ਕੀਤੇ ਹੋਏ ਨੇ।
ਜੀ
ਕਾਨੂੰਨਾਂ ਦੇ ਵਿੱਚ ਅਮੈਂਡਮੈਂਟਾਂ ਕਰਕੇ ਮਤਲਬ ਗਲਤ ਕਾਨੂੰਨਾਂ ਜਿਹੜਾ ਉਹਨਾਂ ਨੇ ਬਣਾਇਆ ਹੋਇਆ ਰਸਤਾ ਸੀ, ਉਹ ਰਸਤੇ ਤੋਂ ਭਟਕਾ ਕੇ ਸੰਵਿਧਾਨ ਨੂੰ ਥੋੜਾ ਜਿਹਾ ਸਾਈਡ ਲਾਈਨ ਮਤਲਬ ਕਰਤਾ, ਜਿਹੜਾ ਲੋਕਾਂ ਦੇ ਖਿਲਾਫ ਚੱਲ ਰਿਹਾ।
ਰਜਿੰਦਰ ਜੀ, ਤੁਹਾਨੂੰ ਲੱਗਦਾ ਨਹੀਂ, ਮੈਂ ਪਹਿਲਾਂ ਸ਼ਰਮਾ ਜੀ ਨੂੰ ਕਹਿ ਚੁੱਕਿਆ, ਸੁਣਿਆ ਹੋਣਾ ਕਿ ਦੇਖੋ ਵਿਦੇਸ਼ੀ ਤਾਕਤਾਂ ਵੀ ਸਾਡੇ ਦੇਸ਼ ਦੇ ਵਿੱਚ ਅਜਿਹਾ ਬਹੁਤ ਕਰਾਉਂਦੀਆਂ, ਖਾਸ ਕਰ ਗੁਰਪਤਵੰਤ ਸਿੰਘ ਪੰਨੂ ਜਿਹੜੇ ਕਿ ਅਮਰੀਕਾ ਬੈਠੇ ਆ, ਉਹ ਤਾਂ ਰੋਜ਼ ਹੀ।
ਦੇਖੋ ਜੀ, ਜਿਹੜੇ ਹੁਣ ਇਹ ਪੰਨੂ ਵਰਗੇ ਨੇ, ਤੁਸੀਂ ਲਾਓ, ਪੰਨੂ ਅਮਰੀਕਾ ਦੇ ਰਾਸ਼ਟਰਪਤੀ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਮਹਿਮਾਨ ਦੇ ਤੌਰ ਤੇ ਪੇਸ਼ ਹੋਇਆ, ਜਦੋਂ ਕਿ ਸਾਨੂੰ ਸਾਨੂੰ ਤਾਂ ਉਹਨੇ ਸੁਨੇਹਾ ਹੀ ਨਹੀਂ ਦਿੱਤਾ।
ਹਾਂ ਜੀ ਜੀ
ਮਤਲਬ ਸਾਡੇ ਨਾਲੋਂ ਅਮਰੀਕਾ ਡੋਨਾਲਡ ਟਰੰਪ ਦੀਆਂ ਨਜ਼ਰਾਂ ਦੇ ਵਿੱਚ ਹਿੰਦੁਸਤਾਨ ਨਾਲੋਂ ਪੰਨੂ ਨੂੰ ਉਹ ਵੱਧ ਤਰਜੀਹ ਦੇ ਰਿਹਾ।
ਜੀ।
ਜਿਹੜੇ ਮਤਲਬ ਅਸੀਂ ਹੁਣ ਕਹੀ ਜਾਈਏ ਵੀ ਚਾਹੇ ਸਾਡਾ ਸਾਡੇ ਪੀਐਮ ਸਾਹਿਬ ਨੂੰ ਉਹਨਾਂ ਨੇ ਸੁਨੇਹਾ ਨਹੀਂ ਦਿੱਤਾ ਵੀ ਤੁਸੀਂ ਸਾਡੇ ਸਹੁੰ ਚੁੱਕ ਸਮਾਗਮ ਦੇ ਵਿੱਚ ਪੇਸ਼ ਹੋਵੋ, ਮਤਲਬ ਉਹ ਪੰਨੂ ਨੂੰ ਠੀਕ ਹੈ ਆਪਾਂ ਕਹੀ ਜਾਂਦੇ ਆਪਣੇ ਦੇਸ਼ ਦੇ ਵਿੱਚ ਉਹ ਇਸ ਤਰ੍ਹਾਂ ਦੀਆਂ ਉਹ ਕਰਵਾ ਰਿਹਾ, ਪਰ ਉਹ ਵੱਡੀ ਪੱਧਰ ਤੇ ਵੱਡੀ ਪੱਧਰ ਤੇ ਉਹ ਹਿੰਦੁਸਤਾਨ ਤੋਂ ਅੱਗੇ ਲੰਘ ਗਿਆ ਬੰਦਾ।
ਜੀ। ਨਹੀਂ, ਅਸੀਂ ਕਹਿੰਦੇ ਹਾਂ ਲੰਘ ਗਿਆ, ਮੰਨ ਗਏ, ਮੰਨਦੇ ਆ ਤੁਹਾਡੀ ਗੱਲ, ਲੰਘ ਗਏ ਹੋਣੇ ਅੱਗੇ, ਪਰ ਉਹ ਕਈ ਅਜਿਹੇ ਕੰਮ ਕਰਾ ਚੁੱਕੇ ਨੇ ਸਾਡੇ ਨੌਜਵਾਨਾਂ ਨੂੰ, ਜਿਹੜੇ ਕਿ ਬੇਰੁਜ਼ਗਾਰ ਨੇ, ਉਹਨਾਂ ਨੂੰ ਪੈਸਾ ਲਾਲਚ ਦੇ ਕੇ ਕਈ ਕੰਮ ਕਰਾ ਚੁੱਕੇ ਨੇ, ਉਹ ਸਾਹਮਣੇ ਵੀ ਆਏ ਨੇ। ਦੇਖੋ
ਦੇਖੋ ਜੀ, ਬੇਰੁਜ਼ਗਾਰੀ ਇਹਨਾਂ ਜਿਹੜੇ ਇਹ ਸਾਡੇ ਲੀਡਰ ਨੇ, ਇਹਨਾਂ ਇਹ ਦੇਸ਼ ਨੂੰ ਤਰੱਕੀ ਲਿਜਾਣ ਵਾਲੇ ਪਾਸੇ ਨਹੀਂ ਲਿਜਾ ਰਹੇ। ਦੇਸ਼ ਦੇ ਵਿੱਚ ਬੇਰੁਜ਼ਗਾਰੀ, ਅਨਪੜ੍ਹਤਾ, ਬਿਮਾਰੀਆਂ, ਹੋਰ ਚੀਜ਼ਾਂ ਇੰਨੇ ਮਤਲਬ ਮੂੰਹ ਅੱਡੀ ਖੜੀਆਂ ਨੇ, ਜਿਹੜੀਆਂ ਕਿ ਉਹ ਚੀਜ਼ਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਜਿਹੜੇ ਇਸ ਤਰ੍ਹਾਂ ਦੇ ਸਰਕਾਰੀ ਤਿੱਥ ਤਿਉਹਾਰ ਨੇ, ਉਹਨਾਂ ਦੇ ਉੱਤੇ ਅਰਬਾਂ ਰੁਪਈਆ ਖਰਚ ਨਹੀਂ ਕਰਨਾ ਚਾਹੀਦਾ।
ਦੇਖੋ ਅੱਜ ਦਲਿਤ ਸਮਾਜ ਦੇ ਵੱਲੋਂ ਪੰਜ ਚਾਰ ਜ਼ਿਲ੍ਹਿਆਂ ਦੇ ਵਿੱਚ ਚਾਰ ਘੰਟੇ ਦਾ ਬੰਦ ਕੀਤਾ ਗਿਆ, ਜਲੰਧਰ ਮੇਨ ਬਾਈਪਾਸ ਰੋਡ ਬੰਦ ਕਰ ਦਿੱਤਾ ਗਿਆ। ਉਹਨਾਂ ਦੇ ਵਿੱਚ ਇਹ ਦੁੱਖ ਦੀ ਲਹਿਰ ਹੈ ਕਿ ਇਹ ਜਿਹੜਾ ਨੌਜਵਾਨ ਹੈ, ਇਹਦਾ ਨਾਮ ਆਕਾਸ਼ਦੀਪ ਸਿੰਘ ਹੈ ਤੇ ਇਸ ਨੂੰ ਇਹਦੇ ਉੱਪਰ ਨਾਸ ਐਕਟ ਲਗਾਇਆ ਜੇ, ਵੀ ਪੁਲਿਸ ਨੇ ਨਾਸ ਐਕਟ ਨਹੀਂ ਲਗਾਇਆ, ਜਾਂਚ ਚਾਹੁੰਦੇ ਨੇ ਉਹ।
ਇਹ ਤਾਂ ਗੱਲ ਹੈ ਨਾ ਜੀ, ਦੇਖੋ ਉਹਦੀ ਜਾਂਚ ਹੋਵੇ, ਜਾਂਚ ਦੇ ਵਿੱਚ ਉਹ ਤੋਂ ਪੁੱਛਿਆ ਜਾਵੇ ਵੀ ਚੱਕਰ ਕੀ ਆ, ਕੀ ਆ ਉਹਦੀ ਗੱਲ 'ਚ ਹੀ ਕੋਈ ਦਮ ਹੋਵੇ।
ਜੀ।
ਇਹ ਤਾਂ ਕੋਈ ਜ਼ਰੂਰੀ ਨਹੀਂ, ਠੀਕ ਆ ਉਹਨੇ ਬੰਦੇ ਨੇ ਦੇਖੋ ਕਈ ਵਾਰੀ ਆਪਦਾ ਹਾਈਲਾਈਟ ਕੋਈ ਆਪਦੀ ਮੁਸੀਬਤ ਦੱਸਣ ਵਾਸਤੇ ਇਹੋ ਜਿਹਾ ਕਦਮ ਕੋਈ ਚੱਕਣਾ ਪੈਂਦਾ ਹੁੰਦਾ।
ਜੀ
ਉਹ ਇਹ ਗੱਲ ਤਾਂ ਜਾਂਚ ਦੇ ਵਿਸ਼ੇ ਦੀ ਬਣ ਗਈ ਵੀ ਨਿਰਪੱਖ ਜਾਂਚ ਹੋਵੇ, ਵੀ ਉਹ ਬੰਦੇ ਨੂੰ ਕਿਸੇ ਨੇ ਏਜੰਸੀਆਂ ਨੇ ਕਿਹਾ ਸੀ ਉਹਦਾ ਕੋਈ ਮਕਸਦ ਹੈ ਜਾਂ ਉਹ ਕੋਈ ਮਤਲਬ ਅੰਬੇਦਕਰ ਸਾਹਿਬ ਨਾਲ ਉਹਦੀ ਕੋਈ ਨਾਰਾਜ਼ਗੀ ਆ, ਉਹਨੇ ਸੰਵਿਧਾਨ ਦਾ ਉੱਥੇ ਜਿਹੜਾ ਬਣਾਇਆ ਹੋਇਆ ਸੀ ਚਬੂਤਰਾ, ਉਸ ਨੂੰ ਵੀ ਉਸਨੇ ਕਾਲਖ ਲਾਈ ਹੈ।
ਜੀ
ਤਾਂ ਮਤਲਬ ਉਹ ਸੰਵਿਧਾਨ ਦੇ ਪ੍ਰਤੀ ਨਾਰਾਜ਼, ਸਾਡੀਆਂ ਸਰਕਾਰਾਂ ਦੇ ਪ੍ਰਤੀ ਨਾਰਾਜ਼ਗੀ, ਕਈ ਵਾਰੀ ਕਿਸੇ ਬੰਦੇ ਦੀ ਨਾਰਾਜ਼ਗੀ ਪ੍ਰਗਟ ਕਰਨ ਦਾ ਰਸਤਾ ਹੀ ਵੱਖਰਾ ਹੁੰਦਾ।
ਜੀ ਚਲੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮੇਂ ਤੇ ਆਪਣੇ ਵਿਚਾਰ ਸਾਂਝੇ ਕੀਤੇ ਸਾਡੇ ਨਾਲ ਜੀ।
ਠੀਕ ਹੈ ਸਰ, thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਜੀ, ਜੋ ਕਿ ਅਕਸਰ ਸਾਡੇ ਦਰਸ਼ਕ ਜੁੜਦੇ ਨੇ, ਤੇ ਵਿੱਚ ਸਾਡੇ ਪੱਤਰਕਾਰ ਸੀ ਪਹਿਲਾਂ ਸੰਜੀਵ ਸ਼ਰਮਾ ਜੀ। ਹਾਲਾਂਕਿ ਅੱਜ ਦਲਿਤ ਭਾਈ ਸਮਾਜ ਦੇ ਵੱਲੋਂ ਚਾਰ ਘੰਟੇ ਦਾ ਜਾਮ ਵੀ ਲਗਾਇਆ ਗਿਆ ਕੁਝ ਜ਼ਿਲ੍ਹਿਆਂ ਦੇ ਪੰਜਾਬ ਦੇ ਵਿੱਚ, ਕਿ ਉਸ ਨੌਜਵਾਨ ਜਿਸ ਨੇ ਕਿ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੀ ਭੰਨਤੋੜ ਕੀਤੀ, ਯਾਨੀ ਕਿ ਬੇਅਦਬੀ ਕੀਤੀ ਸਾਫ਼ ਤੌਰ ਤੇ ਕਹੀਏ ਤਾਂ ਤਾਂ ਕਈ ਸਵਾਲ ਵੀ ਰਾਜਨੀਤਿਕ ਪਾਰਟੀਆਂ ਵੱਲੋਂ ਉਠਾਏ ਗਏ ਨੇ, ਪਰ ਸਵਾਲ ਉੱਠਦੇ ਨੇ ਪੰਜਾਬ ਪੁਲਿਸ ਤੇ ਵੀ ਕਿ ਉੱਥੇ ਇੰਨੇ ਇੰਤਜ਼ਾਮ ਕਿਉਂ ਨਹੀਂ ਕੀਤੇ ਗਏ। ਹਾਲਾਂਕਿ ਕਿਉਂਕਿ ਉਦੋਂ ਥੋੜ੍ਹੀ ਦੂਰ ਹੀ ਜਿੱਥੇ ਘਟਨਾ ਵਾਪਰੀ ਹੈ, ਉੱਥੇ ਥੋੜ੍ਹੀ ਦੂਰ ਹੀ ਝੰਡਾ ਚੜ੍ਹਨ ਦੀ ਰਸਮ ਅਦਾ ਹੋ ਸੀ ਜਿੱਥੇ ਇਹ ਘਟਨਾ ਹੋਈ ਹੈ। ਬਹੁਤ ਸਾਰੇ ਸਵਾਲ ਉੱਠੇ ਨੇ, ਵਿਦੇਸ਼ੀ ਤਾਕਤਾਂ ਦੇ ਨਾਮ ਵੀ ਆਏ ਨੇ, ਪਰ ਅਖੀਰਕਾਰ ਇਹੀ ਜੋ ਨਿਚੋੜ ਕੱਢਿਆ ਗਿਆ ਕਿ ਜਿਹੜੀ ਇਹ ਜਾਂਚ ਹੈ, ਇਹ ਨੌਜਵਾਨ ਤੇ ਜਿਹੜਾ ਪਰਚਾ ਦਿੱਤਾ ਗਿਆ, ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਇਸ ਤੋਂ ਯਾਨੀ ਕਿ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ ਕਿ ਇਸ ਨੇ ਅਜਿਹਾ ਕਦਮ ਕਿਉਂ ਚੁੱਕਿਆ, ਕਿ ਕੋਈ ਕੋਈ ਇਹਦੇ ਪਿੱਛੇ ਵਿਦੇਸ਼ੀ ਤਾਕਤ ਦਾ ਹੱਥ ਸੀ, ਇਸ ਨੂੰ ਕੌਣ ਸਪੋਰਟ ਕਰ ਰਿਹਾ ਸੀ ਜਿਹੜਾ ਇਹ ਉੱਥੇ ਪਹੁੰਚ ਗਿਆ, ਉਸਨੇ ਐਡਾ ਵੱਡਾ ਯਾਨੀ ਕਿ ਖੌਫਨਾਕ ਕਦਮ ਚੱਕ ਲਿਆ। ਸੋ ਦੋਸਤੋ, ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਵੇਗੀ ਉਹ ਤੁਹਾਨੂੰ ਜਲਦੀ ਨਸ਼ਰ ਕਰਾਂਗੇ aone punjabi tv ਤੇ, ਤੇ ਤੁਸੀਂ ਉੱਤਾ ਜੁੜੇ ਰਹੋ ਇਹ ਪੰਜਾਬੀ ਨਿਊਜ਼ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।